ਆ ਜਾ ਕਮੋ ਆਣਾ ਚੱਲ ਬਰਾਬਰ ਨਾਲ ਬਰਾਬਰ ਮਰ ਤਲਬ ਬਰਾਬਰ ਮਰ ਸੋਰਟ ਸੋਰਟ ਆਈ ਲਾਡ ਮਾਈ ਆ ਨਹੀਂ ਵੀ ਬਰਾਬਰ ਦਾ ਜੋਤੀਆ ਬਈ ਆ ਕਾਜੀ ਮਾਰਿੰਦੀ ਆ ਸੁਗੜੀ ਮਰੀਜ਼ ਆਈ ਮੈਂ ਹੌਲ ਦਾ ਮਰੀਜ਼ ਮੈਂ ਕੋਈ ਟੁੜੀ ਗਾਣਾ ਮੈਂ ਤੁਮ ਜੁੜੀ ਗਾਣਾ ਮੇਰਾ ਕੋਈ ਆਸ ਨਹੀਂ ਤੇ ਮੇਰਾ ਇੱਕ ਵਾ ਕੋ ਮਾਰ ਲੇ ਤਾਂ ਮੈਂ ਪਾਰੇ ਪਿੰਡ ਦੀ ਰਹਿਣ ਵਾਲੀ ਆ ਤੇ ਮੇਰਾ ਭਰਾ ਆਇਆ ਸੀ ਇੱਕ ਕੁੜੀ ਨੂੰ ਲੈ ਕੇ ਪਤਾ ਨਹੀਂ ਕੌਣ ਸੀ ਤੇ ਆਇਆ ਆਪਾਂ ਬਿਠਾਇਆ ਤੇ ਉਸੇ ਵੇਲੇ ਨਾ ਇੱਕ ਪਿੰਡ ਦੀ ਕੁੜੀ ਆ ਪਿੰਡ ਦੀ ਕੁੜੀ ਆ ਤੇ ਜਵਾਈ ਉਹ ਸਾਡੇ ਘਰ ਆ ਗਏ ਏਡ ਕਰ ਕਾਂਦੇ ਮੈਂ ਗੇਟ ਖੋਲ੍ਹਦੀ ਮੈਂ ੱੱਕਾ ਮਾਰ ਕੇ ਪਰੇ ਛੁੱਟਦੀ ਆ ਸਿੱਧੀ ਅੰਦਰ ਜਾਂਦੀ ਮੇਰੇ ਭਰਾ ਨੂੰ ਮਾਰਦੀ ਕੁੱਟਦੀ ਉਹ ਕੁੜੀ ਨੂੰ ਵੀ ਕੁੱਟਦੀ ਬੜਾ ਮਾਰਦੀ ਆ ਆਪਾਂ ਛਡਾਉਣ ਦੀ ਕੋਸ਼ਿਸ਼ ਕੀਤੀ ਸਾਨੂੰ ੱੱਕਾ ਮਾਰਿਆ ਟੀ-ਸ਼ਰਟ ਪਾੜਦੀ ਮੇਰੀ ਬਾਹਾਂ ਤੇ ਵੀ ਨੇ ਨੂ ਲਾਏ ਬੜਾ ਛਡਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਨਤਮ ਕੇ ਮਾਰਨ ਮੂਰਨ ਦਾ ਬੜਾ ਮਾਰ ਆਇਆ ਉਹਨੇ ਮੇਰੇ ਭਰਾ ਨੂੰ ਉਹਨੇ ਉਹਨੂੰ ਡਾਰ ਗਿਆ ਬੋਨ ਡਾਰ ਗਿਆ ਉਹਨੂੰ ਧ ਮਾਰ ਗਿਆ ਉਸ ਸਮੇਲੇ ਇਹ ਮਾਲ ਲੁੱਟਿਆ ਗਿਆ ਨਹੀਂ ਨਹੀਂ ਮੇਰੇ ਇਸਨੇ ਭਾਈ ਕਰੋ ਮੇਰਾ ਝਾਲ ਵੇਡੀਆਂ ਭਾਈ ਤਨੀ ਮੈਂ ਕਰੀ ਹੋਈ ਹੋਣਾ ਲੱਲਿਆ ਹਾਏ ਨਹੀਂ ਨਾ ਮੇਰਾ ਪੁੱਤਰ ਖੋਲਿਆ ਮੇਰੇ ਕੋ ਹਾਏ ਹੁਣ ਕਾਰਵਾਈ ਕਰਾਂ ਮੈਂ ਮਾਰ ਗਿਆ ਨੋਕਾ ਇਹਨਾਂ ਕੋਲ ਕੋਈ ਨਹੀਂ ਆ ਬਈ ਉਹ ਕੱਟੀਆਂ ਚੰਨ ਚੰਨ ਕੱਟੀਆਂ ਦਾ ਖਤਰਾ ਬਿਲਕੁਲ ਲੈ ਲੈ ਮੈਂ ਨੰਬਰ ਆ ਦੇਣਾ ਸਾਰੇ ਮੈਂ ਮਾ ਦੇਣਾ ਨਾ ਮੈਂ ਸੰਵਿਧਾਨ ਤੋਂ ਮੇਰਾ ਕੱਟ ਰਿਹਾ ਆ ਦੀਰਕਵਾਦੀ ਕੋਈ ਨਹੀਂ ਆ ਮਤਲਬ ਕੋਈ ਨਹੀਂ ਆ ਕੋਈ ਨਹੀਂ ਹੋ ਘਰ ਇਹਨਾਂ ਦਾ ਹੂੰ ਹੂੰ ਕਿਹਨਾਂ ਵਿੱਚ ਆਲਟੀਮੇਟ ਪ੍ਰੋਬਲਮ ਜਦੋਂ ਅੰਗਰਨ ਕੋਲੀ ਕਦਮ ਕਾ ਦੇ ਨਾਲ ਧਾਗਾ ਦਾ ਜਾ ਕੇ ਦੇ ਖਤਮ ਕਰਤਾ ਤਾਂ ਨਵੀਂ ਮੌਤ ਦੇ ਨਾ ਆ ਵਾਟ ਤੇ ਮੇਰੀ ਲੋਟ ਕਿਹ ਕਿਹ ਆਇਕ ਸਿਆ ਆ ਜਾਓ ਮੇਰੇ ਬੱਚਿਓ ਆ ਜਾਓ ਮੇਰੇ ਬੱਚਿਓ ਮੇਰੇ ਪੁੱਤ ਦੀ ਦੇਖ ਲੋ ਫੋਟੋ ਉਹ ਮੇਰੇ ਕਾਰਡ ਬਾਰੇ ਪੋਜ਼ਿਟਿਵ ਫੋਟੋ ਆ ਦੇਖੋ ਫੋਟੋ ਕਿਉਂਕਿ ਤਾਂ ਮੈਂ ਪਾਰੇ ਪਿੰਡ ਹੀ ਰਹਿਣ ਵਾਲੀ ਆ ਤੇ ਮੇਰਾ ਭਰਾ ਆਇਆ ਸੀ ਇੱਕ ਕੁੜੀ ਨੂੰ ਲੈ ਕੇ ਪਤਾ ਨਹੀਂ ਕੌਣ ਸੀ ਤੇ ਆਇਆ ਆਪਾਂ ਬਿਠਾਇਆ ਤੇ ਉਸੇ ਵੇਲੇ ਨਾ ਇੱਕ ਪਿੰਡ ਦੀ ਕੁੜੀ ਕੁੜੀ ਤੇ ਜਵਾਈ ਉਹ ਸਾਡੇ ਘਰ ਆ ਗਏ ਢੱਕਰ ਕਾਂਦੇ ਮੈਂ ਗੇਟ ਖੋਲ੍ਹਦੀ ਮੈਂ ੱੱਕਾ ਮਾਰ ਕੇ ਪਰੇ ਸੁੱਟਦੀ ਆ ਸਿੱਧੀ ਅੰਦਰ ਜਾਂਦੀ ਮੇਰੇ ਪ੍ਰਾਣ ਮਾਰਦੀ ਕੁੱਟਦੀ ਆ ਉਹ ਕੁੜੀ ਨੇ ਵੀ ਕੁੱਟਦੀ ਬੜਾ ਮਾਰਦੀ ਆ ਆਪਾਂ ਛਡਾਣ ਦੀ ਕੋਸ਼ਿਸ਼ ਕੀਤੀ ਸਾਨੂੰ ੱੱਕਾ ਮਾਰਿਆ ਟੀ-ਸ਼ਰਟ ਪਾੜਦੀ ਮੇਰੀ ਬਾਹਾਂ ਤੇ ਵੀ ਨੇ ਨੂ ਲਾਏ ਬੜਾ ਛਡਾਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਧਮਕਾਇਆ ਮਾਰਨ ਮੋਰਨ ਦਾ ਬੜਾ ਮਾਰ ਆਇਆ ਉਹਨੇ ਮੇਰੇ ਭਰਾ ਨੂੰ ਉਹਨੇ ਉਹਨੂੰ ਡਾਰ ਗਿਆ ਬੋਨ ਡਾਰ ਗਿਆ ਉਹਨੂੰ ਧਮਕੇ ਦੇ ਕੇ ਤ ਮਾਰ ਗਿਆ ਉਸ ਵੇਲੇ ਉਹ ਦੇਸ਼ੰਬੀਸ ਵਾਲੀ ਹੈ ਜੀ ਸਰਵਰਨਾ ਹੀ ਉਹਦਾ ਕੀ ਕਰਦਾ ਜੀ ਫਾਦਰ ਦਾ ਸਰਜੀਤ ਰਾਜ ਜੀ ਉਹ ਟਿੱਪਰ ਚਲਾਉਂਦਾ ਪਿੰਡ ਦੇ ਮੁੰਡੇ ਦਾ ਹੀ ਟਿੱਪਰ ਚਲਾਉਂਦਾ ਸੀ ਉਹ ਮੇਰਾ ਬੇਟਾ ਦਾ ਨਾਮ ਸਰਵਰਨ ਕੁਮਾਰ ਪੁੱਤਰ ਸਜੀਤ ਰਾਜ ਦਾ ਸੀ ਮੈਂ ਆਪਣੇ ਕੰਮ ਤੇ ਡਿਊਟੀ ਤੇ ਗਿਆ ਹੋਇਆ ਸੀ ਮੇਰਾ ਪੇਟਾ ਘਰ ਆਇਆ ਘਰ ਆ ਤੇ ਮੈਨੂੰ ਨਹੀਂ ਪਤਾ ਮੈਂ ਆਪਣੇ ਡਿਊਟੀ ਤੇ ਗਿਆ ਹੋਇਆ ਤਾਂ ਮੇਰਾ ਬੱਚੇ ਘਰ ਹੀ ਤੇ ਪਿੰਡ ਦੇ ਪਿੰਡ ਦੀ ਕੁੜੀ ਤੇ ਉਹਨਾਂ ਨਾਲ ਜਵਾਈ ਆਗੇ ਸਿੱਧਾ ਘਰ ਆ ਕੇ ਉਹਨਾਂ ਮੇਰੇ ਬੇਟੇ ਨੂੰ ਕੁੱਟਿਆ ਤੇ ਧਮਕਾਇਆ ਅਤੇ ਅਤੇ ਉਹਨੂੰ ਧਮਕੀ ਦਿੱਤੀ ਗਈ ਤੇ ਮੈਂ ਤਨ ਤਨ ਬਾਹਰ ਨਿਕਲ ਜਾ ਤਾਂ ਸਾਡੇ ਪਰਿਵਾਰ ਤੁਹਾਡੇ ਨੂੰ ਐਸੀ ਖਤਮ ਕਰ ਦੇਣਾ ਆ ਉਹਨਾਂ ਦਾਦੇ ਹੋਏ ਸਲਫਾਨਸ ਕਰ ਤੇ ਮੇਰਾ ਪੁੱਤਰ ਦੀ ਡੈਥ ਹੋ ਗਈ ਮੈਨੂੰ ਇਨਸਾਫ ਦਿੱਤਾ ਜਾਏ ਮੈਨੂੰ ਇਨਸਾਫ ਦਿੱਤਾ ਜਾਏ ਬੱਚੇ ਮੇਰੇ ਬੱਚੇ ਮੇਰੇ 4 ਗੁੱਡੀਆਂ ਤੇ ਮੈਂ ਇਕੱਲਾ ਗਲਾ ਬੱਚਾ ਹੀ ਤੇ ਮੇਰਾ ਮੇਰੀ ਸਿਸ ਨੂੰ ਇਨਸਾਫ ਮੇਰੇ ਪਿੰਡ ਜੇ ਕੋਈ ਸੁਣਵਾਈ ਨਹੀਂ ਗਰੀਬ ਜਰਾ ਮੈਂ ਮੇਰੀ ਸੁਣਵਾਈ ਕੀਤੀ ਜਾਵੇ ਮੈਂ ਗਾਰਜੈਂਸੀ ਚ ਹਲਫਰ ਦਾ ਕੰਮ ਕਰਨਾ ਮਦਨ ਐਚਪੀ ਗਾਰਜੈਂਸੀ ਤੇ ਮੈਂ ਹਲਫਰ ਦਾ ਕੰਮ ਕਰਨਾ ਆ ਮੈਂ ਡੈਲੀਵੇਅ ਤੇ ਥਾ ਲੱਗਾ ਨਾ ਮੁੰਡੇ ਦੀ ਉਮਰ ਕਿੰਨੀ ਸੀ ਕੀ ਕਰਦਾ ਸੀ ਉਹ ਟਰੱਕ ਡਰਾਈਵਰ ਇਹ ਰਿਹਾ ਨਾ ਟਰੱਕ ਡਰਾਈਵਰ ਇਹ ਰਿਹਾ ਨਾ ਉਹ ਆਪਰੇਟਰ ਹੀ ਨਾ ਟਰੱਕ ਦਾ ਟ੍ਰੇਪਰੇਟਰ ਇਹ ਰਿਹਾ ਕੰਮ ਕਰਦਾ ਸੀ ਕੰਪਲੀਟ ਕਰਤੀ ਪੁਲਿਸ ਨੇ ਪੁਲਿਸਰ ਕੰਪਲੇਂਟ ਕਰ ਕਹੇਤਾ ਕਿ ਕੰਮ ਸੁਣਵਾਈ ਲਿਖਣਾ ਆਇਆ ਸੁਣਵਾਈ ਚੱਲ ਰਹੀ ਹੈ ਸਾਨੂੰ ਲਿਖਣ ਦੀ ਤੇ ਮੈਂ ਮੈਨੂੰ ਬੇਨਤੀ ਹੈ ਤੁਹਾਡੇ ਅੱਗੇ ਕਿ ਮੇਰੀ ਮੈਨੂੰ ਸੁਣਵਾਈ ਕੀਤੀ ਜਾਏ ਮੇਰੇ ਤੇ ਪੁਲਿਸ ਨੇ ਕਾਰਵਾਈ ਹੈ ਇਹ ਤੱਕ ਕਾਰਵਾਈ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਸੋ 10 ਵਜੇ ਦਾ ਟਾਈਮ ਆ ਸਾਰਾ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਸਾਰੇ ਕੀ ਮੰਗ ਕਰਦੇ ਹੋ ਅਸੀਂ ਮੰਗ ਕਰਨਾ ਕਿ ਸਾਡੇ ਦੋਸਤਿਆਂ ਦੇ ਸੌਖ ਸਖਤ ਕੋਈ ਕਾਰਵਾਈ ਆਏ ਤਾਂ ਸਾਨੂੰ ਗਰੀਬ ਨੂੰ ਨਸਾਫ ਦੋਇਆ ਜਾਵੇ ਹਾਏ ਇਹਦਾ ਕੰਦਸ਼ ਹੋਣਾ ਹੈ ਸ਼ੁਰੂ ਹੈ ਅੱਜ ਇਹ ਕਹਿੰਦੇ ਆ ਘਰ ਕੋ ਰਹਿੰਦੀ ਆ ਇਹਦਾ ਵੀ ਕੋਈ ਵਿਚਾਰਦਾ ਟੋਟ ਮੈਂ ਕਹਾਂ ਨਾ ਕੁੜੀ ਮੈਂ ਤਵਾਸ਼ ਦਾ ਚਾਰੇ ਬੇਟੀਆਂ ਮੇਲੀਆਂ ਜਿੰਮੇਲਾ ਆਇਆ ਕੋਹਾ ਆਏ ਸਾਜੀਤ ਸੁਣਵਾਈ ਕੀਤੀ ਜਾਵੇ ਬੰਦੇ ਨੂੰ ਸਜ਼ਾ ਦਿੱਤੀ ਜਾਏ ਜਿਹਨਾਂ ਨੇ ਮਹਾਰਾਜ ਕੀ ਹੁਣੀ ਦਵਾਈ ਸਾਡੇ ਮੇਰੇ ਉੱਪਰ ਹੋ ਗਈ ਵੀ ਸਦਾ ਘੋਲੇਦਾਰ ਉੱਪਰ ਖੰਨਨ ਕਾਟਾ ਅੱਜ ਦੇ ਪੀੜੀ ਖਤਮ ਕਰਤੀ ਸਾਡੀ ਸਾਡੀ ਇਨਸਾਫਤਵਾ ਸਾਡਾ ਕੋਈ ਵੀ ਅਦੀ ਖਵਾਉਣ ਵਾਲਾ ਸਾਹਿਬ ਸਾਡੀ ਬੇਨਤੀ ਆ ਗਰੀਬ ਬੇਚਾਰੇ ਦੀ ਫਰਿਆਦ ਸੁਣੋ ਮੇਰੇ ਗਰੀਬ ਨਾ ਮੇਰੀ ਕੁੜੀ ਮੇਰੀ ਤਲਾਕ ਸੁਦਾ ਨਾਲ ਕੋ ਮਕਾਨਾ ਨਾਲ ਕੋ ਹੈ ਮੇਰ ਕੋ ਗਰੀਬ ਰੇਂਦੀ ਮੇਰ ਕੋ ਰੇਂਦੀ ਅਕਦਾ ਬਚਾ ਆਂ ਕਿਸੇ ਇਨਸਾਨ ਕਰਾ